ਉਹਨੂੰ ਵੀ ਸਟੋਰ ਇਹ ਕਰਦਾ। ਸੋ ਆਪਣਾ ਸਟੋਰੇਜ ਦਾ ਕੰਮ ਵੀ ਭਾਈ ਕਰਦਾ ਹੈ। ਕਈ ਮਿਨਰਲਸ ਹੋਰ ਵੀ ਸਟੋਰ ਕਰਦਾ, ਆਪਣੇ ਆਪ 'ਚ ਕਰਦਾ।
ਹੂੰ
ਤੇ ਜਿੰਨੀ ਆਪਾਂ ਨੂੰ ਭੁੱਖ ਲੱਗਦੀ ਹੈ, ਭੁੱਖ ਦੇ ਪਿੱਛੇ ਵੀ ਇਹੀ ਹੈ, ਖਾਣਾ ਪਚਾਉਣ ਦੇ ਪਿੱਛੇ ਵੀ ਇਹੀ ਹੈ। ਤੋ ਇਹ ਬੜਾ ਹੀ ਇੱਕ ਬਿਜ਼ੀ ਆਰਗਨ ਹੈ ਔਰ ਬੜਾ ਇੰਪੋਰਟੈਂਟ ਆਰਗਨ ਹੈ ਪੂਰੀ ਬਾਡੀ ਦਾ।
ਜੀ
ਮਤਲਬ ਇਹ ਤੋਂ ਜੇ ਇਹ ਕੰਮ ਖਰਾਬ ਕਰਦੇ, ਸਾਰੀ ਬਾਡੀ ਕਲੈਪਸ ਹੈ ਸਮਝੋ।
ਹੂੰ
ਬਾਕੀ ਜਿੰਨੇ ਆਰਗਨ ਨੇ ਸਾਰੇ, ਉਹ ਇੱਕ ਇੱਕ ਕੰਮ ਜਾਂ ਦੋ ਦੋ ਕੰਮ ਕਰਦੇ ਆ। ਇੱਕ ਇਹੀ ਆਰਗਨ ਆ, ਸੱਤ ਸੌ ਤੋਂ ਉੱਪਰ ਕੰਮ ਕਰਦਾ, ਲਾ ਲਓ ਹਿਸਾਬ।
ਹੂੰ
ਤੇ ਸੱਤ ਸੌ ਜੌਬਸ ਤੋਂ ਸੱਤ ਸੌ ਅੱਸੀ ਜਾਂ ਨੱਬੇ ਦਾ ਕੰਮ ਕਰਦਾ, ਬੜੇ ਕੰਮ ਕਰਦਾ ਹੈ।
ਜੀ
ਉਹ ਸਭ ਤੋਂ ਵਾਈਟਲ ਆਰਗਨ ਹੈ, ਇਹਦੀ ਸੰਭਾਲ ਬੜੀ ਜ਼ਰੂਰੀ ਹੈ।
ਹੂੰ
ਜਿਹੜਾ ਗੋਲ ਬਲੈਡਰ ਹੈ, ਉਹ ਇਹਦਾ ਪਾਰਟ ਹੈ।
ਹੂੰ
ਇਹ ਕੀ ਕਰਦਾ ਹੈ? ਜਿੰਨੀ ਵੀ ਗੰਦਗੀ ਨਾ ਖੂਨ ਦੀ ਸਫਾਈ ਕਰ ਇਕੱਠੀ ਕਰਦਾ ਹੈ, ਇਹ ਉਹਨੂੰ ਸਟੋਰ ਕਰ ਦਿੰਦਾ ਜਾ ਕੇ ਗੋਲ ਬਲੈਡਰ ਦੇ ਵਿੱਚ।
ਜੀ ਹੂੰ
ਤੇ ਗੋਲ ਬਲੈਡਰ ਅੱਗੇ ਆਪਣੀ ਪ੍ਰਕਿਰਿਆ ਰਾਹੀਂ ਉਹਨੂੰ ਜਿਹੜੀ ਉਹ ਗੰਦਗੀ ਸੀਗੀ, ਉਹਨੂੰ ਬਾਈਲ 'ਚ ਕਨਵਰਟ ਕਰਦਾ। ਹੁਣ ਬਾਈਲ ਕੀ ਹੁੰਦੀ ਹੈ? ਬਾਈਲ ਹੁੰਦੀ ਪੇਟ 'ਚ ਚਾਹੀਦੀ ਹੁੰਦੀ ਹੈ, ਜਿਹੜੀ ਕਿ ਫੈਟਸ ਨੂੰ ਪਚਾ ਸਕੇ ਜਾਂ ਵੈਸੇ ਪਾਚਨ ਸ਼ਕਤੀ ਸਹੀ ਕਰ ਸਕੇ। ਤੋ ਅ, ਦੇਖੋ ਨਾ ਕੀ ਕੰਮ ਕੀਤਾ ਉਹਨਾਂ ਨੇ, ਅੱਗੋਂ ਇਹ ਕੰਮ ਕਰਤਾ। ਤੋ ਬੋਡੀ ਸਾਰਾ ਕੁਝ ਅੰਦਰ ਇਨਬਿਲਟ ਆ, ਬੋਡੀ ਦੇ ਵਿੱਚ ਅੰਦਰ ਸਭ ਸਿਸਟਮ ਚੱਲੀ ਜਾਂਦਾ ਪਿਆ।
ਹੂੰ
ਤੋ ਇਸ ਕਰਕੇ ਦੋਨੋਂ ਵਾਲੇ ਆਰਗਨ, ਲੋਕੀ ਕਰਦੇ ਕਿ ਗੋਲ ਬਲੈਡਰ ਕਢਾ ਕੇ ਵਿਹਲੇ ਹੋ ਜਾਂਦੇ ਆਰਾਮ ਨਾਲ ਆਪਣਾ, ਵੀ ਮੇਰਾ ਗੋਲ ਬਲੈਡਰ ਸੀਗਾ ਜੀ, ਕੋਈ ਨਿਕਲ ਗਿਆ, ਹੁਣ ਹੁਣ ਕੰਮ ਖਤਮ ਹੋ ਗਿਆ, ਮੇਰੀ ਤਕਲੀਫ ਮੁੱਕ ਗਈ।
ਹੂੰ
ਇਹ ਨਹੀਂ ਪਤਾ ਤਕਲੀਫ ਹੋਰ ਨਵੀਂ ਸ਼ੁਰੂ ਹੋ ਗਈ।
ਜੀ
ਇੱਕ ਤਾਂ ਤੁਸੀਂ ਮੁਕਾਈ, ਦਰਦ ਮੁਕਾਤੀ।
ਹੂੰ
ਹੋਇਆ ਕੀ ਕਿ ਗੋਲ ਬਲੈਡਰ ਦੇ ਵਿੱਚ ਸਟੋਨ ਇਕੱਠੇ ਹੋ ਗਏ।
ਜੀ
ਹੁੰਦੇ ਨਾ ਹਰੇ ਰੰਗ ਦੇ ਸਟੋਨ ਹੁੰਦੇ ਆ, ਉਹ ਕੋਲੇਸਟ੍ਰੋਲ ਦੇ ਸਟੋਨ ਦੇਖੋ ਕਿ ਜਦੋਂ ਖੂਨ ਸਫਾਈ ਕੀਤੀ ਨਾ ਬੇ- ਨੇ ਲਿਵਰ ਨੇ, ਤਾਂ ਉਹਨੇ ਸੁੱਟਦਾ, ਉਹ 'ਚ ਸੁੱਟਦਾ ਤੇ ਉਹ ਕੋਲੇਸਟ੍ਰੋਲ ਲੈਵਲ ਇਕੱਠਾ ਉੱਤੇ ਹੋ ਗਿਆ।
ਹੂੰ ਹੂੰ
ਉਹ ਆਪਸ ਜੁੜ ਜੁੜ ਕੇ ਸਟੋਨ ਦਾ ਰੂਪ ਲੈ ਗਿਆ। ਹੁੰਦੇ ਵੇ ਨਰਮ ਜਿਹੇ ਇਹ, ਪਰ ਉਹ ਜੇ ਜ਼ਿਆਦਾ ਹੋ ਜਾਣ ਫਿਰ ਪੇਨ ਵੀ ਹੁੰਦੀ ਹੈ ਤੇ ਤਕਲੀਫ ਦੇ ਕੰਮ ਹੋ ਸਕਦਾ।
ਹੂੰ ਜੀ, ਤੇ ਸਰ, ਜਿਵੇਂ ਤੁਸੀਂ ਦੱਸਿਆ ਕਿ ਲੀਵਰ ਇੱਕ ਬਹੁਤ ਵੱਡਾ ਆਰਗਨ ਹੈ ਜਿਹਦਾ ਸ- ਕਾਫੀ ਕੰਮ ਕਰਦਾ ਹੈ ਲੀਵਰ ਆਪਣੀ ਬਾਡੀ ਦੇ ਵਿੱਚ। ਜੇਕਰ ਲੀਵਰ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਜੋ ਲੱਗ ਸਕਦੀਆਂ ਨੇ?
ਦੇਖੋ, ਪਹਿਲੀ ਗੱਲ ਤਾਂ ਲਿਵਰ 'ਚ ਪ੍ਰੋਬਲਮ ਆਵੇ ਕਿਉਂ?
ਹੂੰ
ਪਹਿਲੀ ਗੱਲ ਤੇ ਗੱਲ ਇਹ, ਠੀਕ ਹੈ, ਲਿਵਰ ਪ੍ਰੋਬਲਮ ਤਾਂ ਬਹੁਤ ਆਪਾਂ ਨੂੰ ਹੈਗੀਆਂ ਨੇ, ਪਰ ਲਿਵਰ 'ਚ ਪ੍ਰੋਬਲਮ ਤਾਂ ਆਉਂਦੀ ਹੈ ਜਦੋਂ ਅਸੀਂ ਉਹਦਾ ਮਿਸਯੂਜ਼ ਕਰਦੇ ਹਾਂ ਲਿਵਰ ਦਾ।
ਹੂੰ ਹੂੰ
ਅਸੀਂ ਸੰਭਾਲ ਨਹੀਂ ਕਰਦੇ ਉਹਦੀ, ਠੀਕ ਹੈ ਨਾ? ਹੁਣ ਮਿਸਯੂਜ਼ ਕੀ ਹੋਇਆ? ਲਿਵਰ ਦਾ ਕੰਮ ਕੀ ਹੈ? ਸਫਾਈ ਕਰਨਾ, ਠੀਕ ਹੈ ਨਾ?
ਹੂੰ।
ਮੇਨ ਤਾਂ ਕੰਮ ਤਾਂ ਉਹਦਾ ਇਹੀ ਹੈ।
ਜੀ
ਜਦੋਂ ਅਸੀਂ ਐਸਾ ਗੰਦਾ ਫੂਡ ਖਾਵਾਂਗੇ,
ਹੂੰ
ਐਸੇ ਵਾਤਾਵਰਨ ਚ ਰਵਾਂਗੇ ਜਿੱਥੇ ਬਹੁਤ ਜ਼ਿਆਦਾ ਪ੍ਰਦੂਸ਼ਣ ਹੈ, ਪਿੰਡਾਂ 'ਚ ਸਪਰੇਆਂ ਬੜੀਆਂ ਹੁੰਦੀਆਂ।
ਜੀ
ਆਪਾਂ ਪਹਿਲਾਂ ਕਹਿੰਦੇ ਪਿੰਡ ਬੜੇ ਸਾਫ਼ ਸੁਥਰੇ ਆ, ਹੁਣ ਉਹ ਕੰਮ ਗਲਤ ਹੋ ਗਿਆ। ਹੁਣ ਉਲਟਾ ਮੈਂ ਕਹਿੰਦਾ ਸ਼ਹਿਰ ਫਿਰ ਵੀ ਘੱਟ ਸਾਫ਼ ਗਿਆ, ਉਹ ਪਿੰਡ ਨਾਲ ਜ਼ਿਆਦਾ ਸਾਫ਼ ਸੁਥਰੇ।
ਹੂੰ
ਪਿੰਡਾਂ 'ਚ ਸਪਰੇਆਂ ਬਹੁਤ ਹੈ, ਫਰਟੀਲਾਈਜ਼ਰ ਦੀ ਵਰਤੋਂ ਦਬਲ ਕੇ ਹੋ ਰਹੀ ਹੈਗੀ ਹੈ, ਉਹ ਕੀ ਇਹ ਸਾਰਾ ਜ਼ਹਿਰ ਹੀ ਹੈ। ਫਿਰ ਸ਼ਹਿਰਾਂ 'ਚ ਪੋਲੂਸ਼ਨ ਕਾ ਫੈਕਟਰੀਆਂ ਦਾ, ਕਾਰਾਂ ਦਾ, ਉਹ ਵੀ ਆਪਾਂ ਸਾਹ ਲੈ ਰਹੇ ਹਾਂ, ਠੀਕ ਹੈ ਨਾ? ਖੂਨ 'ਚ ਸਭ ਕੁਝ ਆ ਰਿਹਾ। ਫਿਰ ਸਾਡਾ ਖਾਣ ਪੀਣ, ਜੋ ਅਸੀਂ ਤਲਿਆ ਮਲਿਆ, ਮਸਾਲੇ, ਸ਼ਰਾਬਾਂ ਕੀ, ਨਸ਼ੇ ਪੱਤੇ ਹੋਰ, ਫਿਰ ਇਹ ਜਿਹੜਾ ਆਪਣਾ ਦਵਾਈਆਂ ਅੰਗਰੇਜ਼ੀ, ਸਾਰੀਆਂ ਹੀ, ਸਾਰੀ ਦਵਾਈਆਂ, ਭਾਵੇਂ ਤੁਹਾਨੂੰ ਸ਼ੂਗਰ ਦੀ ਖਾ ਰਹੇ, ਦੂਜੀ ਖਾ ਰਹੇ, ਸਭ 'ਚ ਸਾਰਾ ਹੈ, ਸਾਰੇ ਕੈਮੀਕਲ ਹੀ ਹੈ।
ਹੂੰ ਹੂੰ
ਫਿਰ ਸਾਡੇ ਵਿਚਾਰ, ਸਾਡਾ ਸਟ੍ਰੈਸ, You know ਇਹ ਸਾਰਾ ਕੁਝ ਦਬਾਅ ਸਾਡੇ ਸਾਡੇ ਸਰੀਰ ਤੇ ਪੈਣਾ ਹੈ।
ਹੂੰ
ਜਦੋਂ ਇਹ ਸਾਰਾ ਪਏਗਾ ਤਾਂ ਉਹ ਵਿਚਾਰੇ ਦਾ ਉਨਾ ਹੀ ਭਾਰ ਤੇ ਲੋਡ ਵੱਧ ਜਾਂਦਾ ਹੈ, ਤੇ ਜਦੋਂ ਉਹ ਲੋਡ ਚੱਕਣ ਚ ਅਸਹਾਇ ਹੋ ਜਾਂਦਾ ਵੀ ਹੁਣ ਮੇਰੇ ਕੋਲ ਭਾਈ ਮੇਰੇ ਹੱਥ ਖੜੇ ਹੋ ਗਏ, ਮੇਰੇ ਕੋਲ ਲੋਡ ਨਹੀਂ ਚੱਕ ਹੁੰਦਾ, ਤੇ ਫਿਰ ਕੀ ਹੁੰਦਾ?
ਹੂੰ
ਫਿਰ ਉਹ ਕਹਿੰਦੇ ਲਿਵਰ ਦੀ ਹੁਣ ਫੈਟੀ ਹੋ ਗਿਆ, ਸਵੈਲਿੰਗ ਆ ਗਈ ਲਿਵਰ ਤੇ, ਫੈਟੀ ਹੋ ਗਿਆ।
ਹੂੰ
That's the reason. ਤੇ ਉਦੋਂ ਆਪਾਂ ਕਹਿੰਦੇ ਲਿਵਰ ਸਾਡਾ ਹੁਣ ਜੀ ਬਿਮਾਰ ਹੋਣ ਲੱਗ ਪਿਆ।
ਹੂੰ
ਇਸੇ ਤਰੀਕੇ ਨਾਲ ਜਿਹੜਾ ਗੋਲ ਬਲੈਡਰ ਆ, ਜਦੋਂ ਉਹ ਚ ਕੋਲੇਸਟ੍ਰੋਲ ਦੇ ਉਹ ਇਕੱਠੇ ਹੋ ਜਾਣਗੇ, ਉਹਦੇ ਕਣ ਜਿਹੇ, ਤੇ ਉੱਥੇ ਗੋਲ ਬਲੈਡਰ ਸਟੋਨ ਬਣ ਜਾਣਗੇ।
ਹੂੰ
ਉਹ ਕਿਉਂ ਇਕੱਠੇ ਹੋਏ ਨੇ ਬਣੇ? ਕਿਉਂਕਿ ਇੰਨਾ ਜ਼ਿਆਦਾ ਕੋਲੇਸਟ੍ਰੋਲ ਬਣਾਉਣਾ ਪੈ ਰਿਹਾ ਬਾਡੀ ਨੂੰ ਕਿ ਵਾਧੂ ਆ, ਲੋੜੋਂ ਵੱਧ ਹੈ।
ਹੂੰ
ਪਰ ਵਾਧੂ ਨੂੰ ਬਣਾਉਣਾ ਕਿਉਂ ਪੈ ਰਿਹਾ ਕੋਲੇਸਟ੍ਰੋਲ? ਗੱਲ ਤੇ ਇਹ ਵੀ ਦੇਖਣ ਵਾਲੀ ਗੱਲ ਹੈ। ਜਦੋਂ ਸਾਡੇ ਬਲੱਡ 'ਚ ਪੋਲਿਊਸ਼ਨ ਜ਼ਿਆਦਾ ਹੋਊਗਾ, ਟੌਕਸਿਸਿਟੀ ਜ਼ਿਆਦਾ ਹੋਊਗੀ, ਉਹ ਸ- ਸਾਡੇ ਅੰਦਰਲੇ ਜਿਹੜੇ ਨਾੜੀਆਂ ਨੂੰ ਡੈਮੇਜ ਕਰਨਗੇ, ਤਾਂ ਉਹਨਾਂ ਡੈਮੇਜ ਨੂੰ ਰਿਪੇਅਰ ਕਰਨ ਵਾਸਤੇ ਲਿਵਰ ਨੂੰ ਐਲਡੀਐਲ ਕੋਲੇਸਟ੍ਰੋਲ ਬਣਾਉਣਾ ਪੈਂਦਾ ਜ਼ਿਆਦਾ, ਤਾਂ ਕਿ ਉਹਦੀ ਰਿਪੇਅਰ ਹੋ ਸਕੇ ਜਾ ਕੇ ਉੱਤੇ।
ਜੀ ਹੂੰ
ਤੇ ਜੋ ਜਦੋਂ ਹੁਣ ਰਿਪੇਅਰ ਹੋਈ ਜਾਂਦੀ, ਨਾਲ ਡੈਮੇਜ ਹੋਈ ਜਾਂਦਾ, ਤੇ ਉਹ ਜ਼ਿਆਦਾ ਬਣਾਈ ਜਾਂਦਾ, ਤੇ ਕੋਲੇਸਟ੍ਰੋਲ ਇੰਨਾ ਜ਼ਿਆਦਾ ਬਣ ਜਾਂਦਾ, ਇੱਕ ਤਾਂ ਨਾੜੀਆਂ ਬਲੌਕ ਹੋ ਜਾਂਦੀਆਂ ਹਾਰਟ ਦੀਆਂ, ਦੂਜਾ ਕੀ ਹੈ, ਕੋਲੇਸਟ੍ਰੋਲ ਵੱਧ ਕਰਕੇ ਗੋਲ ਬਲੈਡਰ 'ਚ ਸਟੋਨ ਇਕੱਠੇ ਹੋ ਜਾਂਦੇ, ਜਿਹਨਾਂ ਫਿਰ ਅੱਗੇ ਚੱਲ ਕੇ ਪੇਨ ਹੁੰਦੀ ਹੈ, ਅਪਚਨ ਹੁੰਦਾ ਆ, ਹੋਰ ਬੜੀਆਂ ਕੰਪਲਿਕੇਸ਼ਨ ਸਾਹਮਣੇ ਆਉਂਦੀਆਂ।
ਹੂੰ ਹੂੰ ਜੀ
ਜੀ।
ਡਾਕਟਰ ਸਾਹਿਬ, ਇੱਕ ਕਿਹਾ ਜਾਂਦਾ ਕਿ ਅਲਕੋਹਲ ਦਾ ਇੰਟੇਕ ਜਦੋਂ ਜ਼ਿਆਦਾ ਲਿਆ ਜਾਂਦਾ, ਉਸ ਤੋਂ ਬਾਅਦ ਲੀਵਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਬਟ ਜੇਕਰ ਫੀਮੇਲਸ ਦੀ ਗੱਲ ਕਰੀਏ ਤਾਂ ਮੋਸਟਲੀ ਫੀਮੇਲਸ ਜੋ ਅਲਕੋਹਲ ਇੰਟੇਕ ਨਹੀਂ ਕਰਦੀਆਂ, ਉਹਨਾਂ ਦੇ ਵੀ ਲੀਵਰ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ। ਉਹਨਾਂ ਦੇ ਲਈ ਕੀ ਰੀਜ਼ਨ ਰਹਿੰਦਾ ਆ?
ਜਿਵੇਂ ਮੈਂ ਦੱਸਿਆ ਹੁਣੀ ਕਿ ਬਈ ਅਲਕੋਹਲ ਦੇਖੋ ਇੱਕ ਟੌਕਸਿਟੀ ਹੈ, ਟੌਕਸਿਨਸ ਹੈਗੇ ਨੇ, ਠੀਕ ਹੈ ਨਾ?
ਹੂੰ ਜੀ।
ਹੁਣ ਜਿਹੜਾ ਲਿਵਰ ਆ, ਉਹਦੀ ਕਪੈਸਿਟੀ ਹੈਗੀ ਹੈ, ਹਿਊਮਨ ਲਿਵਰ ਦੀ ਗੱਲ ਕਰ ਰਿਹਾ, ਲਿਵਰ ਦੀ ਕਪੈਸਿਟੀ ਹੈ ਵੀ ਤੀਹ ਐਮ ਐਲ ਦਾ ਜਿਹੜਾ ਅਲਕੋਹਲ ਹੈ, ਉਹਨੂੰ ਬਾਡੀ ਚੋਂ ਕੱਢਣ ਲੱਗਿਆ ਉਹਨੂੰ ਤੁਸੀਂ ਲਾ ਲਓ ਵੀ ਇੱਕ ਘੰਟਾ ਟਾਈਮ ਲੱਗਦਾ।
ਹੂੰ
ਜੇ ਉਹਨੂੰ ਬਾਡੀ ਚੋਂ ਇੱਕ ਤਰ੍ਹਾਂ ਦੀ ਡਰਿੰਕ ਕਰ ਲਈ ਤਾਂ ਉਹਨੂੰ ਬਾਡੀ ਚੋਂ ਕੱਢਣ ਵਾਸਤੇ it takes one hour.
ਹੂੰ
ਹੁਣ ਜਿਹੜੇ ਬੰਦੇ ਨੇ ਡੇਢ ਦੋ ਘੰਟੇ ਜੀ ਅੱਧੀ ਬੋਤਲ ਪੀ ਲੈਣੀ ਹੈ, ਤਾਂ ਕੀ ਕਰੇਗਾ ਲਿਵਰ ਉੱਥੇ ਫਿਰ?
ਹੂੰ
ਜਾਂ ਕਈ ਲੋਕੀ ਨਾਗਾ ਹੀ ਨਹੀਂ ਪਾਉਂਦੇ ਰੋਜ਼, ਜਾਂ ਫਿਰ ਕਈ ਲੋਕ ਚੌਵੀ ਆਵਰਸ ਵੀ ਦੇਖੇ ਮੇਰੇ ਕੋਲ ਬੰਦੇ ਆਉਂਦੇ ਜਿਹੜੇ ਲਿਵਰ ਫੇਲਿਅਰ ਦੇ ਕੇਸ ਹੁੰਦੇ, ਮੈਜੋਰਿਟੀ ਚੌਵੀ ਆਵਰ ਦੇ ਉਹ ਮਰੀਜ਼ ਹੁੰਦੇ ਆ, ਉਹ ਚੌਵੀ ਆਵਰ ਡਰਿੰਕ ਕਰ ਰਹੇ ਹੁੰਦੇ ਆ।
ਜੀ। ਜੀ।
ਕਿਉਂਕਿ ਜੇ ਤੁਸੀਂ ਰਾਤ ਨੂੰ ਡਰਿੰਕ ਕਰਦੇ, ਸਵੇਰੇ ਨਹੀਂ ਪੀਤੀ, ਤੁਸੀਂ ਲਿਵਰ ਨੂੰ ਥੋੜ੍ਹੀ ਰਾਹਤ ਮਿਲ ਗਈ ਹੈ। ਪਰ ਜੇ ਤੁਸੀਂ ਸਵੇਰੇ ਉੱਠਦੇ ਸ਼ੁਰੂ ਹੋ ਗਏ, ਦੁਪਹਿਰੇ ਵੀ ਪੀ ਜਾਂਦੇ ਆ, ਰਾਤੀ ਵੀ ਪੀ ਜਾਂਦੇ, ਤੇ ਕੀ ਹੋਊਗਾ ਫਿਰ?
ਹੂੰ
ਇਦਾਂ ਹੀ ਜਿਹੜੇ ਲੋਕ ਦਵਾਈਆਂ ਖਾਈ ਜਾਂਦੇ ਆ, ਸਵੇਰੇ ਵੀ, ਦੁਪਹਿਰੇ ਵੀ, ਰਾਤ ਸੌਣ ਲੱਗੇ ਫਿਰ ਦਵਾਈ ਖਾ ਲਈ, ਭਾਵੇਂ ਉਹ ਸ਼ੂਗਰ ਦੀ ਹੈ, ਭਾਵੇਂ ਕੋਲੇਸਟ੍ਰੋਲ ਦੀ, ਭਾਵੇਂ ਬੀਪੀ ਦੀ ਹੈ, ਤਾਂ ਸਾਰਾ ਕੈਮੀਕਲ ਹੈ।
ਜੀ। ਜੀ।
ਠੀਕ ਹੈ ਨਾ? ਤਾਂ ਉਹ ਕੀ ਕਰ ਰਹੇ ਨੇ? ਉਹ ਮੇਰੇ ਕੋਲ ਆਉਂਦੇ ਪੇਸ਼ੈਂਟ ਦੱਥੇ ਭਰੇ ਹੁੰਦੇ, ਦਸ ਦਸ ਵੀਹ ਵੀਹ ਗੋਲੀਆਂ ਇੱਕ ਦਿਨ ਚ ਖਾਂਦੇ ਪਏ ਆ।
ਹੂੰ
ਜੋ ਇੱਕ ਬੰਨੇ ਦਾ ਠੀਕ ਕਰ ਰਿਹਾ, ਪਰ ਦੂਜੇ ਬੰਨੇ ਦਾ ਆਪਣਾ ਕੰਮ ਖਰਾਬ, ਲਿਵਰ, ਕਿਡਨੀ ਸਭ ਖਰਾਬ ਕਰ ਰਹੇ ਆਪਣੇ ਤੇ।
ਬਿਲਕੁਲ।
ਤੋ ਇੰਨੀ ਜ਼ਿਆਦਾ ਟੌਕਸਿਕ ਜਦੋਂ ਹੋਏਗੀ ਤੇ ਉਹ ਬੰਦੇ ਉਹ ਕੀ ਹੋਊਗਾ ਫਿਰ? ਉਹ ਲਿਵਰ ਦੇ ਉੱਪਰ, ਉਹ ਲਿਵਰ ਨੂੰ ਸਫਾਈ ਕਰਨੀ ਪੈਂਦੀ, ਉਹ ਵਿਚਾਰਾ ਥੱਕ ਜਾਂਦਾ, ਹੰਭ ਜਾਂਦਾ, ਤੇ ਲਿਵਰ ਸਟਾਰਟ ਗੈਟਿੰਗ ਫੈਟੀ।
ਹੂੰ ਜੀ।
ਸੋਜਿਸ਼ ਆ ਗਈ। ਹੁਣ ਜੋ ਫੈਟੀ ਹੋਊਗਾ ਲਿਵਰ, ਤੇ ਕੀ ਹੋਊਗਾ?
ਹੂੰ
ਜਿੰਨੇ ਕੰਮ ਕਰਦਾ ਲਿਵਰ, ਉਹਨਾਂ ਸਾਰਿਆਂ ਦਾ ਦੁਸ਼ਪ੍ਰਭਾਵ ਪਾਊਗਾ।
ਜੀ।
ਇਹੀ ਹੋਊਗਾ ਨਾ?
ਹੂੰ ਬਿਲਕੁਲ।
ਜੋ ਸਾਰਾ ਦੁਸ਼ਪ੍ਰਭਾਵ ਪਏਗਾ ਤੇ ਕੀ ਹੋਊਗਾ?
ਉਹ ਜਿਹੜਾ ਲਿਵਰ ਹੈ ਉਹ ਫਿਰ ਫੈਟੀ ਔਰ ਉਹਨੂੰ ਕੰਮ ਕਰਨ ਦੀ ਸ਼ਮਤਾ ਉਹਦੀ ਘਟ ਜਾਏਗੀ।
ਜੀ, ਤੇ ਸਰ, ਜਦੋਂ ਲੀਵਰ ਖਰਾਬ ਹੁੰਦਾ ਹੈ ਤਾਂ ਇਹਦੀਆਂ ਵੀ ਕਿ- ਕੋਈ ਸਟੇਜੇਸ ਹੁੰਦੀਆਂ ਨੇ? ਜੇ ਉਹ ਸਟੇਜੇਸ ਹੁੰਦੀਆਂ ਨੇ ਤਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ?
ਦੇਖੋ, ਲਿਵਰ ਜਦੋਂ ਪਹਿਲਾਂ ਤਾਂ ਫੈਟੀ ਲਿਵਰ ਆ ਸਭ ਤੋਂ ਪਹਿਲਾਂ ਤਾਂ। ਜਨਰਲੀ ਗੱਲ ਹੈ ਕਿ ਲਿਵਰ 'ਚ ਪੇਨ ਨਹੀਂ ਹੁੰਦੀ। ਪੇਨ ਜਿਹੜੀ ਹੁੰਦੀ ਉਹ ਹਮੇਸ਼ਾ ਹੀ ਗੋਲ ਬਲੈਡਰ 'ਚ ਹੁੰਦੀ।
ਜੀ।
ਲੋਕ ਇਹ ਕਹਿੰਦੇ ਮੇਰੇ ਸੱਜੇ ਬੰਨੇ ਪੇਨ, ਸ਼ਾਇਦ ਲਿਵਰ ਦੀ ਪੇਨ ਆ, ਉਹ that is not liver pain, gall bladder the pain. ਦੇਖੋ, ਪਹਿਲਾ ਹੋਇਆ ਫੈਟੀ ਲਿਵਰ ਹੋ ਗਿਆ ਜਾਂ ਮਾਈਲਡ ਸਵੈਲਿੰਗ ਕਹਿ ਲਓ ਲਿਵਰ ਦੀ, ਜਿਹੜੀ ਕਿ ਅਗਰ ਤੁਸੀਂ ਘਰ ਹੀ ਆਪਣਾ ਖਾਣ ਪੀਣ 'ਚ ਪਰਹੇਜ਼ ਕਰ ਲਓ ਤਾਂ ਠੀਕ ਹੋ ਸਕਦੀ ਹੈ।
ਹੂੰ
ਹੁਣ ਜੋ ਸਵੀਅਰ ਫੈਟੀ ਲਿਵਰ ਹੋ ਜਾਂਦਾ ਜ਼ਿਆਦਾ, ਤੁਹਾਡੇ A L T, ਤੁਹਾਡੇ ਬਿਲੀਰੂਬਿਨਸ ਵੱਧ ਜਾਂਦੇ ਬਹੁਤ ਜ਼ਿਆਦਾ, ਠੀਕ ਹੈ ਨਾ, ਜਾਂ ਆਪਾਂ ਕਹਿ ਲਈਏ ਪੀਲੀਏ ਤੱਕ ਦੀ ਨੌਬਤ ਆ ਜਾਂਦੀ ਆ, ਜੌਂਡਿਸ ਹੋ ਜਾਂਦਾ, ਠੀਕ ਹੈ ਨਾ, ਉਹ ਫਿਰ ਅਗਲੀ ਸਟੇਜ ਆ ਜਾਂਦੀ ਹੈ।
ਹੂੰ ਜੀ।
ਉਹ ਮਤਲਬ ਗੋ- ਉਹ ਫਿਰ ਆ ਜਾਂਦੀ ਹੈ ਵੀ ਮਾਈਲਡ ਤੋਂ ਫੈਟੀ ਲਿਵਰ, ਉਹ ਫੈਟੀ ਲਿਵਰ ਦੇ ਉੱਪਰ ਸਟੇਜ ਆ ਗਈ, ਜੌਂਡਿਸ ਆ ਗਈ।
ਓਕੇ।
ਅੱਛਾ, ਫਿਰ ਕਈ ਵਾਰੀ ਕੀ ਹੁੰਦਾ ਕਿ ਤੁਸੀਂ ਕਿਸੇ ਜਗ੍ਹਾ ਤੇ ਗਲਤ ਪਾਣੀ ਪੀ ਲਿਆ ਜਾਂ ਤੁਹਾਨੂੰ ਕੋਈ ਇੰਜੈਕਸ਼ਨ ਕਿਸੇ ਦਾ ਜਿਹੜਾ ਹੈਗਾ ਰਹਿ- ਖਰਾਬ ਇੰਜੈਕਸ਼ਨ ਕਿਸੇ ਦਾ ਲੱਗ ਗਿਆ, ਜਿਹੜਾ ਆਲਰੇਡੀ ਕੰਟੈਮੀਨੇਟਡ ਹੈਗਾ, ਠੀਕ ਹੈ ਨਾ, ਉਹ ਲੱਗ ਗਿਆ, ਜਿਹਨੂੰ ਆਲਰੇਡੀ ਕਿਸੇ ਹੈਪੇਟਾਈਟਸ ਵਾਲੇ ਪੇਸ਼ੈਂਟ ਨੂੰ ਲੱਗਾ ਹੋਇਆ ਹੈ ਜਾਂ ਵੈਸੇ ਪੇਸ਼ੈਂਟ ਨੂੰ ਜਿਹਨੂੰ ਕੋਈ ਪ੍ਰੋਬਲਮ ਹੈਗੀ ਹੈ, ਸਵੀਅਰ ਪ੍ਰੋਬਲਮ ਹੈ, ਲਿਵਰ ਦੀ ਇਸ਼ੂਜ਼ ਹੈਗੇ ਨੇ, ਤੇ ਉਹ ਤੁਹਾਨੂੰ ਲੱਗਾ, ਜਾਂ ਕੋਈ ਉਸ ਤਰ੍ਹਾਂ ਅੱਜ ਕੱਲ੍ਹ ਲੋਕੀ ਸ਼ੇਵ ਕਰਾਉਂਦੇ ਉਸ ਤਰ੍ਹਾਂ ਇੰਡੀਆ ਦੇ ਉਸ ਤਰ੍ਹਾਂ ਹੀ ਹੁੰਦੇ ਸੀਗੇ, ਹੁਣ ਤਾਂ ਘਰਾਂ 'ਚ ਸ਼ੇਵ ਕਰਦੇ, ਪਰ ਉਸ ਤਰ੍ਹਾਂ ਹੀ ਹੁੰਦੇ ਸੀਗੇ, ਜਾਂ ਉਹ ਤੁਹਾਨੂੰ ਮਤਲਬ ਕਿਸੇ ਨਾਲ ਕੋਈ ਸੈਕਸੁਅਲ ਐਕਟੀਵਿਟੀ ਇਹੋ ਜਿਹੀ ਕਰ ਲਈ ਤੁਸੀਂ ਤੇ ਉਹਦੇ ਨਾਲ ਇਹ ਚੀਜ਼ ਹੋ ਸਕਦੀ ਹੈ।
ਹੂੰ ਜੀ। ਹੂੰ ਹੂੰ ਜੀ।
ਤੋ ਉਹ ਉਹ 'ਚ ਉਹ 'ਚ ਕੀ ਹੁੰਦਾ ਕਿ ਉਹਦੇ ਨਾਲ ਫਿਰ ਤੁਹਾਨੂੰ ਹੈਪਾਟਾਈਟਸ A, B, C ਹੋ ਸਕਦਾ।
ਹੂੰ
ਹੁਣ ਹੈਪਾਟਾਈਟਸ ਕੀ ਇੱਕ ਵਾਇਰਸ ਹੁੰਦਾ ਜਿਹੜਾ ਕਿ ਲਿਵਰ ਨੂੰ ਡੈਮੇਜ ਕਰਦਾ।
ਜੀ।
ਉਹਦੇ ਨਾਲ ਫਿਰ ਲਿਵਰ ਦੇ ਬਾਕੀ ਡਿਜ਼ੀਜ਼ ਹੁੰਦੇ ਹੈਗੇ ਆ, ਜਿਸ 'ਚੋਂ ਮੁੱਖ ਰੂਪ ਤੇ ਇੱਕ ਜੌਂਡਿਸ ਵੀ ਹੈਗਾ, ਉਹ 'ਚ ਮੁੱਖ ਰੂਪ 'ਚ ਲਿਵਰ ਸਰੋਸਿਸ ਦਾ ਡਿਜ਼ੀਜ਼ ਹੈ।
ਹੂੰ ਓਕੇ।
ਇਹ ਬਹੁਤ ਐਲਕੋਹਲਿਕ ਲਿਵਰ ਲੋਕੀ ਹੋ ਜਾਂਦੇ, ਬਹੁਤ ਜ਼ਿਆਦਾ ਸ਼ਰਾਬ ਪੀਂਦੇ ਆ, ਉਹਨਾਂ ਦਾ ਵੀ ਹੋ ਜਾਂਦਾ।
ਹੂੰ
ਹੁਣ ਲਿਵਰ ਸਰੋਸਿਸ ਕੀ ਬਲਾ ਹੈਗੀ ਆ? ਲਿਵਰ ਸਰੋਸਿਸ ਹੈ ਜਦੋਂ ਕਿਸੇ ਦਾ ਲਿਵਰ ਪੱਥਰ ਦਾ ਹੋ ਜਾਵੇ, ਯਾਨੀ ਕਿ ਹੁਣ ਮਤਲਬ ਕੰਮ ਕਰਨਾ ਤਾਂ ਬੰਦ ਕਰ ਹੀ ਲਿਆ, ਜਦੋਂ ਰਿਵਾਈਵ ਨਾ ਕਰ ਸਕੇ, ਡੈੱਡ ਹੋ ਗਿਆ, ਸਿੰਪਲ ਜੀ ਗੱਲ ਭਾਸ਼ਾ 'ਚ।
ਹੂੰ
ਅੱਛਾ, ਇਹ ਲਿਵਰ ਸਾਰਾ ਵੀ ਡੈੱਡ ਨਹੀਂ ਹੁੰਦਾ, ਇਹਦੇ ਕੁਝ ਪੋਰਸ਼ਨਸ ਡੈੱਡ ਹੁੰਦੇ ਨੇ। ਪਹਿਲੀ ਸਟੇਜ 'ਚ ਦਸ ਪੰਦਰਾਂ ਪਰਸੈਂਟ, ਵੀਹ ਪਰਸੈਂਟ, ਤੀਹ, ਇਦਾਂ ਹੌਲੀ ਹੌਲੀ ਵੱਧਦਾ।
ਓਕੇ।
ਜਿਹੜੇ ਉਹ ਨਹੀਂ ਪਰਵਾਹ ਕਰਦੇ, ਦਾਰੂ ਪੀਣੀ ਛੱਡਦੇ ਨਹੀਂ, ਉਹ ਸਾਰਾ ਡੈੱਡ ਹੋ ਜਾਂਦਾ।
ਹੂੰ।
ਫਿਰ ਉਹ ਕਹਿੰਦੇ ਹੁਣ ਇਹਦਾ ਲਿਵਰ ਟ੍ਰਾਂਸਪਲਾਂਟ ਕਰਨਾ ਪੈਣਾ। ਜਨਰਲੀ ਕੈਨੇਡਾ, ਯੂ ਐਸ 'ਚ ਅਲਕੋਹਲਿਕ ਹੁੰਦਾ ਲਿਵਰ ਟ੍ਰਾਂਸਪਲਾਂਟ ਨਹੀਂ ਕਰਦੇ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਇਹਨੇ ਦੁਬਾਰਾ ਵੀ ਪੀਣ ਲੱਗ ਪੈਣਾ ਜੋ ਠੀਕ ਹੋਇਆ।
ਹੂੰ ਜੀ।
ਅਲਕੋਹਲਿਕ ਹੁੰਦਾ ਨਾ ਬਹੁਤ ਜ਼ਿਆਦਾ। ਤੇ ਤੋ ਆਹ ਇਹਦੀ ਸਟੇਜੇਸ ਹੈਗੀਆਂ ਸਾਰੀਆਂ ਦੀਆਂ।
ਜੀ ਡਾਕਟਰ ਸਾਹਿਬ, ਅਹ, ਜਿਵੇਂ ਸੁਣਨ ਚ ਆਉਂਦਾ ਕਿ ਕਈਆਂ ਦੇ ਪੇਟ ਦੇ ਵਿੱਚ ਪਾਣੀ ਭਰ ਜਾਂਦਾ ਆ, ਤਾਂ ਜੇਕਰ ਉਹ ਪਾਣੀ ਭਰਦਾ ਤਾਂ ਉਹ ਕਾਹਦੀ ਸਮੱਸਿਆ ਹੁੰਦੀ ਹੈ? ਕਿ ਉਹ ਵੀ ਲੀਵਰ ਦੇ ਨਾਲ ਸੰਬੰਧਿਤ ਹੁੰਦੀ ਹੈ?
ਬਿਲਕੁਲ ਲਿਵਰ ਦੀ ਸਮੱਸਿਆ ਜੀ। ਲਿਵਰ ਜਦੋਂ ਲਿਵਰ ਸਿਰੋਸਿਸ ਹੋ ਗਿਆ ਤੇ ਟੌਕਸਿਸਿਟੀ ਬਾਹਰ ਨਿਕਲਣੀ ਨਹੀਂ, ਤਾਂ ਪਾਣੀ ਸਟਾਰਟ ਸਟੋਰਿੰਗ, ਉਹ ਪਾ ਕੇ ਐਡੇਮਾ ਨੂੰ ਕਹਿੰਦੇ ਆ, ਸਟਮਕ ਐਡੇਮਾ ਹੋ ਜਾਂਦਾ, ਉਹ ਪੇਟ 'ਚ ਫੁੱਲ ਜਾਂਦਾ ਉਹ, ਤੇ ਫਿਰ ਉੱਥੇ ਤੁਹਾਨੂੰ ਪਤਾ ਹੀ ਵੀ ਕੀ ਅਗਲਾ ਅਗਲਾ ਜਿਹੜਾ ਹੈਗਾ ਉਹ ਫਿਰ ਉੱਥੇ ਮੌਤ ਤੱਕ ਹੋ ਸਕਦੀ ਅੱਗੇ ਜਾ ਕੇ।
ਹੂੰ ਹੂੰ ਓਕੇ
That is a end stages ਆਪਾਂ ਕਹਿ ਦਿੰਦੇ ਹੈਗੇ ਆ।
ਹੂੰ ਜੀ
ਤੋ ਉਸ ਤੱਕ ਜਾਣ ਦੀ ਨੌਬਤ ਨਹੀਂ ਅਪਣਾਉਣੀ ਚਾਹੀਦੀ ਹੈਗੀ। ਆਪਾਂ ਕਿਉਂ ਨਾ ਆਪਣੇ ਆਪ ਨੂੰ ਪਹਿਲਾਂ ਠੀਕ ਕਰ ਲਈਏ।
ਹੂੰ
ਕਿਸੇ ਆਪਣੇ ਕੋਲ ਬੜੇ ਹੀਲੇ ਵਸੀਲੇ ਹੈਗੇ ਨੇ, ਥੋੜ੍ਹਾ ਆਪਾਂ ਆਪਣੇ ਦਿਮਾਗ ਤੋਂ ਕੰਮ ਲਈਏ, ਅਕਲ ਤੋਂ ਕੰਮ ਲਈਏ।
ਹੂੰ
ਤੇ ਅਸੀਂ ਸਿੰਪਟਮ ਦੱਸਦੇ ਹਾਂ ਲੋਕਾਂ ਦੇ। ਜੇ ਜੇ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਤੁਹਾਨੂੰ ਅੱਛੀ ਤਰ੍ਹਾਂ ਭੋਜਨ ਨਹੀਂ ਪਚ ਰਿਹਾ, ਤੁਹਾਨੂੰ ਵੋਮਿਟਿੰਗ ਦੀ ਸ਼ਿਕਾਇਤ ਆਈ ਭੋਜਨ ਕਰਨ ਤੋਂ ਬਾਅਦ ਆਉਂਦੀ ਹੈ, ਤੁਹਾਨੂੰ you feel very lethargic, you feel very, ਕਹਿੰਦੇ ਨੇ ਨਾ ਆਪਾਂ ਕਿ ਫਟੀਗ ਤੁਹਾਨੂੰ ਫੀਲ ਕਰਦੇ ਤੁਸੀਂ, ਤੇ ਤੁਸੀਂ ਆਪਣਾ ਲਿਵਰ ਚੈੱਕ ਕਰਾਓ ਵੀ ਬੜਾ ਸੌਖਾ ਲਿਵਰ ਚੈੱਕ ਕਰਨਾ, ਕਿਹੜਾ ਔਖਾ ਹੈਗਾ। ਤੁਹਾਨੂੰ ਲੱਗ ਰਿਹਾ ਵੀ ਤੁਹਾਨੂੰ ਤੁਹਾਨੂੰ ਅੱਜ ਕੱਲ੍ਹ ਤਾਂ ਬਲੱਡ ਇੱਥੇ ਚੈੱਕ ਕਰਦੇ ਆ, ਤੁਹਾਡੇ ਸਾਰੇ ਟੈਸਟ ਹੋ ਜਾਂਦੇ, ਉਹ 'ਚ ਤੁਹਾਡੇ ਏ ਐਲ ਟੀ, ਤੁਹਾਡੇ ਬਿਲੀਰੂਬਿਨ ਸਾਰੇ ਫਸਟ ਕਲਾਸ ਵਿੱਚ ਆ ਜਾਂਦੇ, ਤੁਹਾਡੇ ਈਵਨ ਤੁਹਾਡੇ ਕਿਡਨੀ ਚੈੱਕ ਵੀ ਨਾਲ ਹੋ ਜਾਂਦਾ, ਜਿਹੜਾ ਈ ਜੀ ਐਫ ਆਰ ਕਿੰਨਾ ਹੈਗਾ।
ਹੂੰ
ਤੁਸੀਂ ਚੈੱਕਅਪ ਕਰਾਓ ਤੇ ਚੈੱਕਅਪ ਕਰਾਉਣ ਤੋਂ ਬਾਅਦ ਦੇਖੋ ਵੀ ਜੇ ਤੁਹਾਨੂੰ ਲੱਗਦਾ ਵੀ ਅਗਰ ਆਏ ਹੈਗੇ ਤੇ ਤੁਹਾਨੂੰ you should not wait, ਆਪਣਾ ਕੋਈ ਇਲਾਜ ਕਰ ਲਓ, ਕਿਸੇ ਨੂੰ ਮਿਲ ਗਿਆ ਜਾਂ ਸਾਡੇ ਕੋਲ ਤੁਸੀਂ ਆ ਸਕਦੇ ਹੋ। ਬਿਲਕੁਲ ਲਿਵਰ ਤੁਹਾਡਾ, ਦੇਖੋ ਜਿਹੜਾ ਲਿਵਰ ਹੈ ਇਹਨੂੰ ਇੱਦਾਂ ਦਾ ਔਰਗਨ ਰੱਬ ਨੇ ਬਣਾਇਆ ਕਿ ਬਹੁਤ ਜਲਦੀ ਰਿਵਾਈਵ ਵੀ ਹੁੰਦਾ। ਤੁਹਾਡਾ ਅਗਲਾ ਕੁਐਸਚਨ ਇਹ ਸੀ ਨਾ ਵੀ ਕਿੱਦਾਂ ਠੀਕ ਕਰਨਾ ਇਹਨੂੰ ਆਪਾਂ।
ਜੀ।
ਇਹ ਜਲਦੀ ਰਿਵਾਈਵ ਵੀ ਹੋ ਜਾਂਦਾ, ਪਰ ਲੋੜ ਇਹਨੂੰ ਸਹੀ ਸੰਭਾਲ ਦੀ ਹੈ। ਜਲਦੀ ਰਿਵਾਈਵ ਹੋਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣਾ ਗਲਤ ਮਤ ਖਾਈ ਵੀ ਚਲੋ ਉੱਦਾਂ ਹੀ, ਉਹ ਗਲਤ ਕੰਮ ਹੈ, ਠੀਕ ਹੈ।
ਹੂੰ
ਲੋਕ ਕਹਿੰਦੇ ਠੀਕ ਹੈ ਉਹਦੇ ਆਪਣਾ ਨੂੰ ਆਪਣਾ ਨੂੰ ਰਗੜੋ ਨਾ ਆਪਣੇ ਆਪ ਨੂੰ। ਤੋ ਕਿਉਂਕਿ ਜਦੋਂ ਇਹ ਔਰਗਨਸ ਖਰਾਬ ਹੁੰਦੇ ਨਾ, ਮੁੜ ਕੇ ਜਦੋਂ ਐਂਡ ਤੇ ਪਹੁੰਚਦਾ ਫਿਰ ਸਾਰੇ ਹੱਥ ਪੈਰ ਬੜੇ ਮਾਰਦੇ ਵੀ ਹੁਣ ਕਿੱਦਾਂ ਕਰੀਏ, ਸਾਹਮਣੇ ਮੌਤ ਦਿਸਦੀ ਹੁੰਦੀ ਹੈ। ਕਿਉਂ ਨਾ ਆਪਾਂ ਪਹਿਲਾਂ ਹੀ ਇਹਨੂੰ ਸੈੱਟ ਕਰ ਲਈਏ, ਔਰ ਈਜ਼ੀਲੀ ਸੈੱਟ ਹੋ ਸਕਦਾ, ਕੋਈ ਐਸਾ ਐਸੀ ਵੱਡੀ ਗੱਲ ਨਹੀਂ ਹੈ।
ਹੂੰ ਜੀ
ਦੇਖੋ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਐਂਡ ਸਟੇਜ ਦੇ ਪੇਸ਼ੈਂਟ ਸਾਡੇ ਕਈ ਵਾਰ ਬੈੱਡ 'ਤੇ ਪਏ ਹੁੰਦੇ ਵੀ ਹੁਣ ਡਾਕਟਰ ਨੇ ਜਵਾਬ ਦੇ ਦਿੱਤਾ, ਫਿਰ ਸਾਡੇ ਕੋਲ ਫਿਰ ਅਸੀਂ ਦਵਾਈ ਸਾਨੂੰ ਦੇਣੀ ਪੈਂਦੀ ਹੈ, ਪਰ ਅਸੀਂ ਕਹਿੰਦੇ ਵੀ ਸਾਡਾ ਇਹ 'ਚ ਕੋਈ ਯੋਗਦਾਨ ਨਹੀਂ ਹੋਊਗਾ। ਪਰ ਜੇ ਤੁਸੀਂ ਪਹਿਲਾਂ ਆਉਂਦੇ ਹੋ, ਤੁਹਾਨੂੰ ਸਟਾਰਟਿੰਗ ਹੋਈ ਹੈ ਜਾਂ ਤੁਹਾਨੂੰ ਕੋਈ ਹਜੇ ਲਿਵਰ ਸਿਰੋਸਿਸ ਨਹੀਂ ਹੋਇਆ ਜਾਂ ਉਸ ਤੋਂ ਉਹਦੀ ਐਂਡ ਸਟੇਜ ਨਹੀਂ ਗਈ, ਡੈਫੀਨਿਟਲੀ we can help.
ਜੀ।
ਸਾਡੇ ਕੋਲ ਦਵਾਈਆਂ ਲੈਣ ਜੀ।
ਸਰ, ਆਯੁਰਵੈਦਿਕ ਰਾਹੀਂ ਜਿਵੇਂ ਟ੍ਰੀਟਮੈਂਟ ਕੀਤਾ ਜਾਂਦਾ ਆ ਤਾਂ ਇਹ ਕਿੰਨਾ ਪ੍ਰੋ- ਅ, ਸਮਾਂ ਲੱਗਦਾ ਇਹਦਾ, ਕਿੰਨਾ ਪ੍ਰੋਸੈਸਿੰਗ ਟਾਈਮ, ਮਤਲਬ ਕਿੰਨੇ ਦਿਨ ਲੱਗਦੇ ਆ ਜਾਂ ਮਹੀਨੇ ਲੱਗਦੇ ਆ ਕਿ ਬਾਡੀ ਟੂ ਬਾਡੀ ਡਿਪੈਂਡ ਕਰਦਾ ਆ?
It depend on the body to body. ਦੇਖੋ ਜਨਰਲੀ ਹੁਣ ਦੇਖੀਏ ਵੀ ਆਪਾਂ ਕਹੀਏ ਜੇ ਆਮ ਫੈਟੀ ਲਿਵਰ ਹੈ, ਜਿਹੜਾ ਆਮ ਇੱਕ ਮਤਲਬ ਬੰਦੇ ਨੂੰ ਆਮ ਹੋ ਗਿਆ, ਉਹ ਬਹੁਤ ਬਿਮਾਰ ਨਹੀਂ ਗਾ, ਇੱਕ ਆਮ ਜਿਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਮੈਨੂੰ ਫੈਟੀ ਲਿਵਰ ਹੈਗਾ, ਉਹਦੀ ਅਗਰ ਏਜ ਪੰਜਾਹ ਸਾਲ ਥੱਲੇ ਹੈਗੀ ਤਾਂ ਅਸੀਂ ਥ੍ਰੀ ਮੰਥ ਦੀ ਦਵਾਈ ਦਿੰਦੇ ਹਾਂ।
ਹੂੰ ਜੀ ਓਕੇ
ਉਹ ਥ੍ਰੀ ਮੰਥ ਦਵਾਈ ਨਾਲ ਪੇਸ਼ੈਂਟ ਐਨ ਠੀਕ ਹੋ ਜਾਂਦਾ। ਅੱਜ ਤੱਕ ਕੋਈ ਕੇਸ ਨਹੀਂ ਹੋਇਆ ਵੀ ਉਹਨੂੰ ਨਾ, ਹਾਂ ਇਹ ਆ ਕਿ ਉਹ ਕੋਈ ਸੌ ਪਰਸੈਂਟ ਨਹੀਂ ਹੋਇਆ ਤੇ ਅੱਸੀ ਨੱਬੇ ਪਰਸੈਂਟ ਹੋ ਗਿਆ, ਪਰ ਹੁਣ ਬਾਕੀ ਦੀ ਲੋੜ ਨਹੀਂ ਹੁੰਦੀ ਦਵਾਈ ਦੇ ਬਾਅਦ 'ਚ, ਉਹ ਠੀਕ ਹੋ ਜਾਂਦਾ।
ਹੂੰ ਹੂੰ ਓਕੇ
ਹੁਣ ਜੇ ਕੋਈ ਕੇਸ ਹੈਗਾ, ਕੋਈ ਜੌਂਡਿਸ ਦਾ ਕੇਸ, ਜੌਂਡਿਸ ਵੀ ਈਜ਼ੀਲੀ ਚਾਰ ਪੰਜ ਮਹੀਨੇ 'ਚ ਰਿਕਵਰੀ ਹੋ ਜਾਂਦੀ, ਕੋਈ ਪਹਿਲਾਂ ਵੀ ਹੋ ਜਾਂਦੀ ਰਿਕਵਰੀ, ਕੋਈ ਏਡੀ ਕੋਈ ਵੱਡੀ ਗੱਲ ਨਹੀਂ ਹੈ।
ਹੁਣ ਪਰ ਜੇ ਕੋਈ ਬਹੁਤ ਵਿਗੜਿਆ ਕੇਸ ਸੋਰਾਇਸਿਸ, Liver ਸੋਰਾਇਸਿਸ ਦੇ ਮੇਰੇ ਕੋਲ ਬੜੇ ਕੇਸ ਨੇ ਇਸ ਟਾਈਮ ਹੈਗੇ ਆ।
ਹੂੰ
ਇਹ ਸਾਡੇ ਕੋਲ ਪੇਸ਼ੈਂਟ ਦਵਾਈਆਂ ਲੈ ਰਿਹਾ, ਉਹ 'ਚ ਬੜਾ ਹੋਣਾ ਹੁਣ ਆਪਣਾ ਕੰਮ ਸੈੱਟ ਕਰ ਰਿਹਾ। ਦੇਖੋ, ਅਮਿਤਾਭ ਬੱਚਨ ਦਾ Liver ਅੱਸੀ ਪਰਸੈਂਟ ਡੈਮੇਜ ਹੈਗਾ, ਉਹ ਵੀਹ ਪਰਸੈਂਟ ਆਪਣਾ ਕੰਮ ਚਲਾ ਰਿਹਾ, ਠੀਕ ਹੈ ਨਾ?
ਜੀ।
ਆਪਾਂ ਪਿੱਛੇ ਵੀ ਗੱਲ ਕੀਤੀ ਸੀਗੀ।
ਹੂੰ
ਤੇ ਇੱਦਾਂ ਇੱਦਾਂ ਬਾਕੀ ਵੀ ਇੱਦਾਂ ਹੀ ਹੈ, ਕਿਸੇ ਦਾ ਪੰਜਾਹ ਪਰਸੈਂਟ ਦਾ, ਕਿਸੇ ਦਾ ਤੀਹ ਪਰਸੈਂਟ ਦਾ, ਕਿਸੇ ਦਾ ਇੱਦਾਂ ਹੈਗਾ।
ਹੂੰ
ਮੇਰੇ ਕੋਲ ਇੱਕ ਪੰਜ ਪਰਸੈਂਟ ਵਾਲਾ ਪੇਸ਼ੈਂਟ ਵੀ ਹੈਗਾ ਮੇਰੇ ਕੋਲ। ਤੋ ਉਹ ਚੱਲ ਰਿਹਾ ਕੰਮ ਉਹਨਾਂ ਦਾ, ਪਰ ਉਹ ਹੈ ਕਿ ਥੋੜ੍ਹੀ ਉਹਨਾਂ ਨੂੰ ਇਹਤਿਆਤ ਰੱਖਣੀ ਪੈਂਦੀ ਜ਼ਿਆਦਾ। ਹੁਣ ਜੇ ਬਿਲਕੁਲ ਡੈਡ ਹੈ ਪਰਸਨ ਦੇ ਬੈੱਡ ਰਿਡਨ ਹੈ ਜੀ, ਹੁਣ ਹੀ ਕਾਂਟ ਔਰ ਸ਼ੀ ਕਾਂਟ ਵਾਕ, ਤੇ ਫਿਰ ਥੋੜ੍ਹਾ ਕੰਮ ਟੇਢਾ ਮੁਸ਼ਕਲ ਹੋ ਜਾਂਦਾ ਹੈਗਾ ਤੇ ਉੱਥੇ ਜਾ ਕੇ ਮੁਸ਼ਕਲ ਸਾਨੂੰ ਜ਼ਿਆਦਾ ਦੇਖਣੀ ਪੈਂਦੀ, ਉੱਥੇ ਇਹਤਿਆਤ ਦੀ ਲੋੜ ਹੈ।
ਹੂੰ ਜੀ ਸਰ। ਜੀ, ਤੇ Gall Bladder ਦੀ ਜਿਵੇਂ ਉਹਦੇ ਵਿੱਚ ਸਟੋਨ ਹੋ ਜਾਂਦਾ ਆ, ਤਾਂ ਡਾਕਟਰਸ ਤਾਂ ਜਿਵੇਂ ਹਸਪੀਟਲ ਦੇ ਵਿੱਚ ਜਾਂਦੇ ਆ, ਉੱਥੇ ਕਹਿੰਦੇ ਕਿ ਸਰਜਰੀ ਕਰਾਉਣੀ ਪੈਂਦੀ ਹੈ, ਤੇ ਕੀ ਸਟੋਨ ਨਿਕਲ ਜਾਂਦਾ ਹੈ ਸਰਜਰੀ ਕਰਾਏ ਬਿਨਾਂ ਹੀ?
ਦੇਖੋ ਜੀ, ਸਟੋਨ ਨੂੰ ਵੈਸੇ ਛੇੜਨਾ ਨਹੀਂ ਚਾਹੀਦਾ।
ਹੂੰ
ਜੇ ਸਾਡੇ ਕੋਲ, ਅਸੀਂ ਸਰਜਰੀ ਤਾਂ ਕਰਦੇ ਨਹੀਂ ਕਿ ਨਾ ਅਸੀਂ ਸਰਜਰੀ ਦੀ ਹਮਾਇਤੀ ਹਾਂ ਬਹੁਤੇ। ਜੇ ਤੁਹਾਨੂੰ ਬਹੁਤ ਜ਼ਿਆਦਾ ਪੇਨ ਨਹੀਂ ਹੋ ਰਹੀ,
ਹੂੰ
ਕਿ ਤੁਹਾਡੀ ਬਿਲਕੁਲ ਤੁਸੀਂ ਦੂਰੇ ਹੋਏ ਪਏ ਹੋ, ਤੁਹਾਨੂੰ ਲੱਗਦਾ ਵੀ ਹੁਣ ਪਤਾ ਨਹੀਂ ਕੀ ਹੋ ਜਾਣਾ, then go for surgery, ਕਢਾ ਕੇ ਉਹਨੂੰ ਆਪਣਾ ਜੋ ਵੀ ਕਰਨਾ ਕਰੋ।
ਹੂੰ
ਪਰ ਜੇ ਤੁਸੀਂ ਅਜੇ ਠੀਕ ਹੋ, ਪੇਨ ਔਨ ਐਂਡ ਆਫ ਹੋ ਰਹੀ ਹੈਗੀ ਹੈ, ਗੈਟ ਮੈਡੀਸਨ ਫਰੋਮ ਅਸ।
ਹੂੰ
ਸਿੱਧੀ ਗੱਲ, ਦਵਾਈ ਲਵੋ, ਆਪਣੇ ਨੂੰ ਠੀਕ ਕਰੋ, Liver ਵੀ ਠੀਕ ਹੋਏਗਾ, ਨਾਲ ਤੁਹਾਡਾ Gall Bladder ਵੀ ਠੀਕ ਹੋਏਗਾ।
ਜੀ।
ਜੇ ਤੁਹਾਨੂੰ ਬਹੁਤ ਸ਼ਦੀਦ ਦਰਦ ਹੈ, then go for surgery. ਵੀ ਹੁਣ ਮੈਂ ਬੰਦਾ ਜਦੋਂ ਨਾ ਦਰਦ ਹੋ ਰਹੀ ਹੁੰਦੀ, ਬੰਦਾ ਕਹਿੰਦਾ ਮੈਨੂੰ ਛੁਡਾ ਦਿਓ, ਜਾਂ ਤੁਹਾਨੂੰ ਸਬਸਾਈਡ ਕਰ ਲਓ ਥੋੜ੍ਹੀ ਦੇਰ ਲਈ, ਪੇਨ ਕਿਲਰ ਖਾ ਲਓ, ਸਾਡੇ ਕੋਲ ਦਵਾਈ ਮੰਗਾ ਲਓ, ਤੁਹਾਡਾ Liver ਕਲੀਨਜ਼ ਵੀ ਹੋ ਜਾਏਗਾ, ਪਲੱਸ ਪੱਥਰ ਨਹੀਂ ਅਸੀਂ ਕੱਢਦੇ, ਜੋ ਪੱਥਰ ਰਹਿਣਗੇ, ਪਰ ਤੁਹਾਨੂੰ ਪੇਨ ਨਹੀਂ ਹੋਏਗੀ।
ਹੂੰ ਹੂੰ
ਜ਼ਰੂਰੀ ਨਹੀਂ ਹਰ ਵਾਰ ਪੱਥਰ ਉਹਨਾਂ ਪੇਨ, ਬਹੁਤ ਲੋਕਾਂ ਦੇ ਪੱਥਰ ਹੁੰਦੇ, ਉਹ ਪੇਨ ਨਹੀਂ ਹੁੰਦੀਗੀ, ਤਾਂ ਘਬਰਾਉਣ ਦੀ ਕੋਈ ਲੋੜ ਨਹੀਂ।
ਜੀ, ਤੇ ਸਰ ਤੁਸੀਂ ਕਿੱਥੇ-ਕਿੱਥੇ ਦਵਾਈਆਂ ਅ, ਜਿਹੜੀਆਂ ਨੇ ਸ਼ਿਪ ਕਰਦੇ ਹੋ?
ਸਾਡਾ ਜਿਹੜਾ ਕਲੀਨਿਕ ਹੈ ਜੀ ਬਰੈਂਪਟਨ 'ਚ ਹੈ, ਜਿਹੜਾ ਸਾਡਾ ਮੇਨ ਆਫਿਸ ਹੈਗਾ।
ਹੂੰ
ਬਾਕੀ ਮੈਂ ਆਪ ਹਰ ਮਹੀਨੇ ਐਡਮਿੰਟਨ, ਕੈਲਗਰੀ, ਸਰੀ ਜਾ ਰਿਹਾ। ਹੁਣ ਇਸ ਸੈਟਰਡੇ ਮੈਂ ਐਡਮਿੰਟਨ ਹੋਣਾ, ਸੰਡੇ ਨੂੰ ਮੈਂ ਸਰੀ ਹੋਣਾ, ਮੰਡੇ ਨੂੰ ਮੈਂ ਹੋਊਂਗਾ ਕੈਲਗਰੀ ਵਿਖੇ।
ਹੂੰ
ਉੱਥੇ ਮੈਨੂੰ ਮਿਲ ਸਕਦੇ ਨੇ, ਜਾਂ ਸਾਨੂੰ ਯੂ ਐਸ, ਕੈਨੇਡਾ, ਅਸੀਂ ਹਰ ਜਗ੍ਹਾ ਦਵਾਈਆਂ ਡੇਲੀ ਸ਼ਿਪ ਕਰਦੇ ਹਾਂ। ਸਾਡੇ ਕੋਲ ਹੁਣ ਵੀ ਪਾਰਸਲ ਸਵੇਰ ਦੇ ਬਣ ਰਹੇ, ਡੇਲੀ ਸਾਡੀ ਸ਼ਿਪਮੈਂਟ ਹੁੰਦੀ ਹੈ।
ਹੂੰ
ਤੁਸੀਂ ਕਿਸੇ ਜਗ੍ਹਾ ਸਾਨੂੰ ਫੋਨ ਕਰੋ, ਈਵਨ ਕਿ ਇੰਗਲੈਂਡ ਵੀ, ਯੂਰਪ 'ਚ ਅਸੀਂ ਭੇਜ ਦਵਾਈਆਂ ਭੇਜਦੇ ਹਾਂ, ਇਟਲੀ ਵੀ ਜਾਂਦੀ, ਪਿੱਛੇ ਇਟਲੀ ਦਵਾਈ ਗਈ ਸੀ।
ਜੀ।
ਸੋ ਜਿੱਥੇ ਸਾਨੂੰ ਲੋਕ ਦੇਖ ਰਹੇ ਨੇ, ਅਸੀਂ Hamdard T V ਤੇ ਹੁੰਦੇ ਹਾਂ, ਰੇਡੀਓ ਸਾਡੇ ਜਾਈ ਜਾਈ ਸਾਡੇ ਕੋਲ, ਅਸੀਂ ਟਿਕਟੋਕ 'ਤੇ ਵੀ ਹੈਗੇ ਹਾਂ, ਸਾਨੂੰ ਤੁਸੀਂ ਸਾਡੇ ਨਾਲ ਗੱਲਬਾਤ, YouTube 'ਤੇ ਅਸੀਂ ਆਲਰੇਡੀ ਹੈਗੇ ਹਾਂ, ਪ੍ਰੈਜ਼ੈਂਸ ਸਾਡੀ ਹੈਗੀ ਹੈ।
ਹੂੰ
ਸੋ ਅਸੀਂ ਹਰ ਜਗ੍ਹਾ ਦਵਾਈਆਂ ਸ਼ਿਪ ਕਰਦੇ ਹਾਂ ਜੀ। ਸਾਡਾ ਮੇਨ ਕੰਮ ਦਵਾਈਆਂ ਸ਼ਿਪ ਕਰਨ ਦਾ ਹੀ ਹੈ।
ਹੂੰ
ਜਿਹੜਾ ਮੇਨ ਸਾਡੇ ਕੋਲ ਜਿਹੜਾ ਥਰਟੀ ਪਰਸੈਂਟ ਪੇਸ਼ੈਂਟ ਸਾਡੇ ਕੋਲ ਲੋਕਲ ਤੇ ਸੈਵਨਟੀ ਪਰਸੈਂਟ ਪੇਸ਼ੈਂਟ ਸਾਡੇ ਅਕ੍ਰੋਸ ਦਾ ਗਲੋਬ ਤੁਸੀਂ ਕਹਿ ਸਕਦੇ ਹੈਗੇ ਆ।
ਜੀ।
ਤੇ ਸਾਡੇ ਕੋਲ ਦਵਾਈਆਂ ਘਰ ਬੈਠੇ ਮੰਗਾ, ਸਾਨੂੰ ਸਿੱਧੀ ਗੱਲਬਾਤ ਕਰੋ, ਤੁਹਾਨੂੰ ਬੈਠੇ ਬੈਠੇ ਜਿੱਦਾਂ ਅਸੀਂ ਹੁਣ ਟੀਵੀ ਤੇ ਆ ਰਹੇ ਹਾਂ, ਤੁਹਾਡੇ ਨਾਲ ਬਹਿ ਕੇ ਫੋਨ ਦੇ ਉੱਪਰ ਅਸੀਂ ਸਿੱਧੀ ਗੱਲਬਾਤ ਕਰ ਸਕਦੇ ਹਾਂ। ਰਿਪੋਰਟ ਸਾਨੂੰ WhatsApp 'ਤੇ ਭੇਜ ਸਕਦੇ ਹੋ। ਤੋ any kind of disease we can cater.
ਜੀ, ਤੇ ਸਰ ਕਾਫੀ ਲੋਕ ਆਪਣੀ ਪ੍ਰੋਬਲਮ ਦਾ ਹੱਲ ਤਾਂ ਪਾਉਣਾ ਚਾਹੁੰਦੇ ਆ, ਮੈਡੀਸਿਨ ਵੀ ਲੈਂਦੇ ਆ, ਪਰ ਨਾਲ ਡਾਈਟ ਨਹੀਂ ਸਹੀ ਰੱਖ ਪਾਉਂਦੇ ਹੈਗੇ, ਤਾਂ ਕੀ ਤੁਸੀਂ ਉਹਨਾਂ ਨੂੰ ਪ੍ਰੋਪਰ ਡਾਈਟ ਪਲਾਨ ਵੀ ਬਣਾ ਕੇ ਦਿੰਦੇ ਹੋ?
Proper diet plan.
Okay
One to one ਬਹਿ ਕੇ ਆਰਾਮ ਨਾਲ, ਔਰ ਅਸੀਂ ਦੱਸਦੇ ਵੀ ਸਵੇਰੇ ਕੀ ਖਾਣਾ, ਦੁਪਹਿਰੇ ਕੀ ਖਾਣਾ, ਸ਼ਾਮੀ ਕੀ ਖਾਣਾ, ਈਵਨ ਕੁਕਿੰਗ ਕਿੱਦਾਂ ਕਰਨੀ ਹੈ, ਇਹ ਵੀ ਦੱਸ ਦਈਦਾ। ਕਈ ਵਾਰ ਕਈ ਲੋਕ ਪੁੱਛਣ ਲੱਗ ਪੈਂਦੇ ਨੇ, ਉਹ ਬਾਲ ਕੀ ਖਾ ਲੂ ਲੇਟਦੇ ਆ ਵੀ ਇਹਨੂੰ ਅਹ, ਕੱਚ ਦੇ ਗਲਾਸ 'ਚ ਪੀਵਾਂ ਕਿ ਅਹ, ਚਾਂਦੀ ਦੇ ਗਲਾਸ 'ਚ ਪੀਵਾਂ। ਤੁਸੀਂ ਉਹ ਹਰ ਚੀਜ਼ ਜਵਾਬ ਦੇਈਦਾ, ਕੋਸ਼ਿਸ਼ ਕਰੀਦੀ ਹਰ ਚੀਜ਼ ਜਵਾਬ ਦੇਣ ਦੀ, ਪਰ ਜਦੋਂ ਇੱਕ ਵਾਰ ਦਵਾਈ ਸਾਡੇ ਕੋਲ ਪੇਸ਼ੈਂਟ ਆਰਡਰ ਕਰਦਾ, ਅਸੀਂ ਰਾਈਟ ਅਵੇ ਉਹਨੂੰ ਅਹ, ਜੋ ਦਵਾਈ ਖਾਣ ਵਾਸਤੇ ਕਹੀਦਾ, ਫੋਨ ਸਾਨੂੰ ਨਾਲ ਵੀ ਡਾਈਟ ਬਾਰੇ ਸਮਝਾਈ ਦੀ ਕਦੀ ਕਦੀ।
ਜੀ ਸਰ, ਕੀ ਤੁਹਾਨੂੰ ਲੱਗਦਾ ਕਿ ਤੁਹਾਡੇ ਪੇਸ਼ੈਂਟਸ ਤੁਹਾਡਾ ਦਿੱਤਾ ਹੋਇਆ ਡਾਈਟ ਪਲਾਨ ਫੋਲੋ ਕਰਦੇ ਆ?
ਦੇਖੋ, ਇਦਾਂ ਆ, ਅਹ, ਵਿੱਚ ਘਿਸਲ ਮਾਰ ਲੈਂਦੇ ਆ ਮ- ਕਈ ਘਿਸਲ ਮਾਰਨ ਦੇ ਵਿੱਚ।
ਕਾਲ ਕਰ ਜਾਂਦੇ ਕਿ ਚੱਲ ਕੋਈ ਨਾ, ਕੱਲੀ ਦਵਾਈ ਲੈ ਲੈਂਦੇ ਆ।
ਉਦੋਂ ਹੀ ਪ- ਪਹਿਲਾਂ ਪਹਿਲਾਂ ਸਾਰੇ ਫੋਲੋ ਕਰਦੇ ਆ।
ਜੀ।
ਦਾ ਮੂਮੈਂਟ ਉਹ ਮੋੜ ਪੈਣਾ ਸ਼ੁਰੂ, ਠੀਕ ਹੋਣ ਲੱਗ ਪੈਂਦੇ, ਫਿਰ ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਮਗੜਾ ਇਹ ਵੀ ਕਰ ਲਓ। ਫਿਰ ਪੁੱਛੀ ਜਾਣਗੇ ਵਾਰ ਵਾਰ, ਚਾਹ ਪੀ ਸਕਦਾ? ਚਾਹ ਦਾ ਬੜਾ, ਇੱਕ ਤਾਂ ਚਾਹ ਸਾਡੇ ਸਮਾਜ 'ਚ ਇੰਨੀ ਚਾਹ ਪੀਂਦੇ, ਪਤਾ ਨਹੀਂ ਕੀ ਚਾਹ 'ਚ ਕੀ ਹੈ, ਚਾਹ ਹੀ ਪੀ ਜਾਂਦੇ ਆ।
ਜੀ।
ਚਾਹ ਵਿੱਚ ਜੇ ਕੋਈ ਚਾਹ ਨਾ ਬੰਦ ਕਰੋ, ਉਹ ਤਾਂ ਉੱਥੇ ਉੱਥੇ ਜੀਨ ਮਰਨ ਦਾ ਸਵਾਲ ਵੀ ਚਾਹ ਨਾਲ ਹੀ ਬੰਦ ਕਰੋ, ਮਰਜ਼ੀ ਕਰ ਲਓ।
ਜੀ ਹੂੰ
ਇਹ ਪਤਾ ਨਹੀਂ ਕੀ ਹੈ। ਬਾਕੀ ਸਾਰਾ ਕੁਝ ਖਾ ਪੀ ਸਕਦੇ, ਐਸੀ ਗੱਲ ਨਹੀਂ, ਪਰ ਇਹਤਿਆਤ ਦੇਖੋ ਨਾ, ਥੋੜਾ ਬਹੁਤ ਬੈਲੈਂਸ ਬਣਾ ਕੇ ਰੱਖੋ। ਜੇ ਬੈਲੈਂਸ ਬਣਾਓਗੇ ਤੁਸੀਂ ਆਪ ਹੀ ਬਿਮਾਰ ਨਹੀਂ ਹੋਵੋਗੇ। ਜਦੋਂ ਆਪਾਂ ਅਤੀ ਕਰਦੇ ਹਾਂ, ਆਪਾਂ ਬਿਮਾਰ ਉਦੋਂ ਹੁੰਦੇ ਹਾਂ।
ਜੀ ਬਿਲਕੁਲ।
ਇੰਨੀ ਜਿਹੀ ਗੱਲ ਆ।
ਤੇ ਸਰ, ਇੱਕ ਵਾਰੀ ਜਾਣ ਤੋਂ ਪਹਿਲਾਂ ਆਪਣੇ ਕੰਟੈਕਟ ਡਿਟੇਲਸ ਤੇ ਲੋਕੇਸ਼ਨ ਵੀ ਸਾਂਝੀ ਕਰ ਦਿਓ।
ਬਿਲਕੁਲ ਜੀ, ਨੰਬਰ ਸਾਡਾ ਸਕਰੀਨ ਤੇ ਆ ਰਿਹਾ, ਸਭ ਦੇਖ ਰਹੇ ਹੋਣਗੇ, ਨੌਂ ਜ਼ੀਰੋ ਪੰਜ ਸੱਤ ਨੌਂ ਜ਼ੀਰੋ ਪੰਦਰਾਂ ਸੌ ਸਾਡਾ ਲੋਕਲ ਨੰਬਰ ਹੈ ਤੇ ਜਿਹੜਾ ਦੂਸਰਾ ਨੰਬਰ ਹੈ ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ। ਮੈਂ ਵੀ ਦੇਖ ਰਿਹਾ ਸਕਰੀਨ ਤੇ ਅੱਜ ਤੇ ਇਹ ਆਪਣਾ ਚੱਲ ਰਿਹਾ ਹੈਗਾ, ਫਸਟ ਟਾਈਮ ਦੇਖ ਰਿਹਾ ਆਪਣਾ ਸਕਰੀਨ ਦੇ ਉੱਪਰ।
ਜੀ ਜੀ।
ਸਟ੍ਰੀਮ ਯਾ। ਤੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਸਮੱਸਿਆ ਹੈਗੀ, ਕਿਸੇ ਵੀ ਤਰ੍ਹਾਂ ਦਾ, ਜਿਹੜਾ ਆਪਾਂ ਨਹੀਂ ਵੀ ਜ਼ਿਕਰ ਕਿੱਥੇ ਕੀਤਾ, ਤੁਸੀਂ ਸਾਨੂੰ ਫੋਨ ਕਰੋ, ਗੱਲਬਾਤ ਕਰੋ। ਗੱਲਬਾਤ ਦੀ ਕੋਈ ਫੀਸ ਨਹੀਂ ਗੀ। ਸਾਨੂੰ ਉੱਥੇ ਕਈ ਸਾਡੇ ਬਰੈਂਪਟਨ 'ਚ ਜਾਂ ਐਡਮਿੰਟਨ, ਕੈਲਗਰੀ, ਸਰੀ ਵੀ ਮਿਲ ਸਕਦੇ ਹੋ। ਕਿਸੇ ਤਰ੍ਹਾਂ ਦੀ ਕੋਈ ਸਮੱਸਿਆ, ਆਯੁਰਵੇਦ ਰਾਹੀਂ, ਹੋਮਿਓਪੈਥੀ ਰਾਹੀਂ, ਨੈਚੁਰੋਪੈਥੀ ਰਾਹੀਂ ਅਸੀਂ ਉਹਦਾ ਟ੍ਰੀਟਮੈਂਟ ਕਰ ਸਕਦੇ ਹੈਗੇ ਆ। ਘਰ ਬੈਠੇ ਆਪਣਾ ਇਲਾਜ ਤੁਸੀਂ ਕਰਾ ਸਕਦੇ ਹੋ। ਨੰਬਰ ਤੁਸੀਂ ਤੁਹਾਨੂੰ ਇੱਕ ਵਾਰ ਦੱਸਦਾ, ਸਕਰੀਨ ਤੇ ਦੁਬਾਰਾ ਫਿਰ ਬੋਲ ਦਿੰਦਾ, ਬਰੈਂਪਟਨ ਦਾ ਨੌਂ ਜ਼ੀਰੋ ਪੰਜ ਸੱਤ ਨੌਂ ਜ਼ੀਰੋ ਪੰਦਰਾਂ ਸੌ ਤੇ ਜੇ ਸਰੀ ਜਾਂ ਐਡਮਿੰਟਨ, ਕੈਲਗਰੀ ਮਿਲਣਾ ਤੇ ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਇੱਕ ਪੰਜ ਜ਼ੀਰੋ ਜ਼ੀਰੋ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ।
ਤੇ ਸਰ, ਇੱਕ ਵਾਰੀ ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਜੋ ਨੇਮ ਨੇ, ਉਹ ਵੀ ਸਾਂਝੇ ਕਰ ਦਿਓ।
ਅਹ ਮੇਰਾ ਬੇਟਾ ਹੈਂਡਲ ਕਰਦਾ। I think TikTok ਦੇ ਉੱਪਰ ਅਗਰ ਕੋਈ ਬਾਇਓਵੇ ਕੋਈ ਵੀ ਟਾਈਪ ਕਰੇਗਾ ਤਾਂ we we can appear that. ਬਾਕੀ ਹਮਦਰਦ ਨਾਲ ਵੀ ਅਸੀਂ ਟਾਈਪ ਜੁੜੇ ਹੋਏ ਆ ਟਿਕਟੋਕ ਦੇ ਉੱਪਰ, ਔਰ YouTube ਤੇ ਤੁਸੀਂ ਜਾ ਸਕਦੇ ਹੋ, ਬਾਇਓਵੇ ਕਲੀਨਿਕ ਦੇ ਉੱਪਰ ਜਾ ਕੇ ਤੁਸੀਂ ਸਾਡੀ YouTube video ਦੇਖ ਸਕਦੇ ਹੋ।
ਜੀ, ਤੇ ਨਾਲ ਹੀ ਸਰ, ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। Thank you so much ਸਾਡੇ ਨਾਲ ਜੁੜਨ ਦੇ ਲਈ ਤੇ ਜਾਣਕਾਰੀ ਸਾਂਝੀ ਕਰਨ ਦੇ ਲਈ।
Thank you.
ਤੇ ਇਹ ਸੀ ਅੱਜ ਦਾ ਸਾਡਾ programme Hamdard health talk show, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਬਾਇਓਵੇ ਕਲੀਨਿਕ ਤੋਂ ਡਾਕਟਰ ਸਰਬਜੀਤ ਕੰਬੋਜ ਜੀ ਦੇ ਵੱਲੋਂ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ ਲੀਵਰ ਅਤੇ ਗੋਲ ਬਲੈਡਰ ਨੂੰ ਲੈ ਕੇ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜੇਕਰ ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਚਾਹੁੰਦੇ ਹੋ ਤਾਂ YouTube channel ਤੇ ਜਾ ਕੇ ਪ੍ਰੋਗਰਾਮ ਨੂੰ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਦੇ ਨਾਲ ਸਾਂਝਾ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋ- ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਫੇਸ ਕਰ ਰਹੇ ਹੋ ਤਾਂ ਜ਼ਰੂਰ ਕੰਟੈਕਟ ਕਰ ਸਕਦੇ ਹੋ ਬਾਇਓਵੇ ਕਲੀਨਿਕ ਦੇ ਨਾਲ ਤੇ ਆਯੁਰਵੈਦਿਕ ਢੰਗ ਰਾਹੀਂ ਆਪਣੀ ਸਮੱਸਿਆ ਦਾ ਹੱਲ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ hamdardtv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।